ਦਾ ਹੀ ਕੰਮ ਰੌਲਾ ਹੀ ਦਾ ਐਫ ਆਈ ਆਰ ਕਰਾਤੀ।
ਬੇਟਾ ਕੁਛ ਨਹੀਂ ਬਾਪੂ।
ਆ ਆ ਆਏ ਮੈਨ ਵਾਲੇ ਨੱਡਾ, ਉਹਨਾਂ ਨੇ ਹੱਥ ਮਾਰਿਆ।
ਹਾਂ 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 ਆ ਗਏ।
ਹਾਂ, ਅੱਛਾ, ਇਹ ਭਾਜੀ ਖੜੇ ਹੋ।
ਆਹ ਵਾਲਾ।
ਆਹ ਗੱਡੀ ਆਈ ਮਗਰ ਤੇ।
ਹਾਂ, ਗੱਡੀ ਆ ਗਈ।
ਹਾਂ, ਉਹ ਗੱਡੀ ਆ ਗਈ ਪਿੱਛੋਂ।
ਹਾਂਜੀ।
ਹੂੰ।
ਕੋਈ ਗੱਡੀ ਖੜੀ ਵੀ ਹੈ ਜਿਹੜੀ।
ਮੈਨੂੰ ਪਹਿਲਾਂ ਪਤਾ ਹੀ ਨਹੀਂ, ਮੈਂ ਤਾਂ ਅਣਭੋਲ ਸਾਂ। ਮੈਂ ਕਿਹਾ ਚੱਲ ਇਹਨਾਂ ਨੇ ਕਾਗਜ਼ ਪੱਤਰ ਫੜਾਣੇ ਹੋਣੇ ਇਹਨੂੰ ਹੈਂ।
ਉਹਦੇ ਉਤਰੇ ਹੋਣੇ। ਹੁਣ ਆਏ ਹਨਾ।
ਹਾਂ, ਉਹ ਉਹ ਉਤਰੇ ਅੰਦਰ ਦੋ ਫਿਰ ਤਿੰਨ ਚਾਰ ਜਣੇ ਹੋਰ।
ਆ ਧੱਕੇ ਮਾਰਨ ਲੱਗੇ।
ਹਾਂ ਹਾਂ
ਕੈਮਰੇ ਪੁਰਾਣੇ, ਉਹਨਾਂ ਕਲੀਅਰ ਨਹੀਂ ਨਾ ਆਉਂਦਾ ਇਹਦੇ 'ਚ।
ਹਾਂਜੀ ਹਾਂਜੀ।
ਹਾਂਜੀ।
ਰੀਤੂ, ਤੁਸੀਂ ਘਰਾਂ ਜਾਓ, ਇਸ ਤਰ੍ਹਾਂ ਤੋਂ ਜਾਓ ਘਰਾਂ ਨੂੰ ਤੇ ਬੰਦੇ ਹੋਏਗਾ ਵੀ ਤੁਸੀਂ ਘਰਾਂ ਜਾਓ ਤੇ ਬਣਾਇਆ ਕਰਦੇ ਰੀਤੀ।
ਕੋਈ ਨਹੀਂ, ਆ ਜਾਣਾ।
ਨਹੀਂ ਨਹੀਂ, ਚੱਲ ਘਰਾਂ ਨੂੰ।
ਮੈਂ ਜਾਣਾ
ਉਹ ਗੁੱਟ ਬਣ ਜਾਇਆ ਕਰਦੇ ਉਹਦੇ
ਕੌਣ?
ਹਾਂ, ਧੱਕੇ ਮਾਰ ਗਿਆ ਤੇਜਾ ਖੜਾ ਬਣਾ ਦੇਖੋ ਤਾਂ।
ਧੱਕੇ ਮਾਰਿਆ ਕਰਦੇ ਧੱਕੇ। ਹਾਂ ਹਾਂ ਹਾਂ।
ਹੈਲੋ।
ਫਿਰ ਹਟ ਗਏ, ਫਿਰ ਇਹ ਸਾਈਡ ਤੇ ਹੋ ਗਏ।
ਹਾਂ ਰੀਤੂ, ਆ ਕੇ ਦੋ ਮਿੰਟ ਦੇ ਬਸ।
ਫਿਰ ਬਾਅਦ ਚ ਨੱਡਣ ਵਾਲੇ ਉਹ ਲੱਗੇ ਉਹ ਕਰਨ।
ਉਹ ਰੋ ਨਾ ਪੁੱਤ, ਕੁੜੀਏ,
ਨਾ ਰੋ।
ਉਹ ਰੋ ਰੋਣਾ ਕੁੜੀ ਕੋਈ ਨਹੀਂ।
ਦੱਸ ਹੈ ਕੁਛ ਦੱਸ। ਉਹ ਐਦਾਂ ਥੋੜੇ ਹੋਵੇ, ਉਹ ਕਿਆ ਉੱਥੋਂ ਚੱਕਿਆ, ਦੱਸ ਉਹਨਾਂ ਨੇ ਕਿਹਾ ਦੱਸ।
ਬੇਟਾ ਕੁਛ ਨਹੀਂ ਮਾਰਿਆ ਉਹਦੇ ਤੇ, ਮਾਰਿਆ ਨਹੀਂ ਉਸਨੇ।
ਨਹੀਂ ਮਾਰਿਆ ਇੱਥੇ ਕੁਝ ਨਹੀਂ ਹੈ, ਇੱਥੇ
ਕੁਛ ਨਹੀਂ ਮਾਰਿਆ, ਇਹ
ਐ ਕੁੜੀਏ ਦੱਸ
ਨਹੀਂ ਕੁਝ ਮਾਰਿਆ।
ਤਾਂ ਅੱਧੀ ਡਰ ਤਾਂ
ਪੁੱਤ, ਰੋਂਦਾ ਕਾਹਤੇ, ਦੱਸ ਹੈ
ਮੈਂ
ਮਾਰਿਆ ਨਹੀਂ ਉਸੇ।
ਦੱਸ। ਹਾਂ,
ਇਸ ਤਰ੍ਹਾਂ ਧੱਕੇ ਧੱਕਾ ਮੁੱਕੀ ਲੱਗੇ ਨਾ ਕਰਨ।
ਆ ਵੀ ਨਾਲ ਦੇ ਤੇ ਜੀ ਉਹ ਵੀ ਸਾਰੇ।
ਹਾਂਜੀ, ਨਹੀਂ ਨਹੀਂ, ਇਹ ਤਾਂ ਹੋਰ ਇਕੱਠੇ।
ਉਹ ਯਾਰ ਸਾਡੇ ਚਾਰ ਪੰਜ ਬੰਦੇ ਆਏ ਉਦਾਂ ਆਪਣੇ, ਇਹ ਵਾਲੇ ਬੋਲੀ ਨਹੀਂ ਵਿੱਚ। ਮੈਂ ਨੱਡੀ ਦੇ ਲੱਤਾਂ ਫੜੀਆਂ ਜਦੋਂ ਗੱਡੀ 'ਚ ਲੱਗੇ ਨਾ ਖਿੱਚਣ।
ਪਤਾ ਉਹ ਆਏ ਸੀਗੇ ਸਰਪੰਚ ਦੇ ਜਿਹੜੇ ਉੱਥੇ ਦੇ
ਹਾਂਜੀ ਭਾਈ, ਕਿਆ ਕੀਤਾ?
ਅੱਛਾ
ਹਮੇਸ਼ਾ ਨਾਲ ਜਿਹੜੇ ਪਤਾਲਪੁਰੀ, ਕਿਆ
ਉਹ ਯਾਰ ਜਿਹੜਾ ਪਤਾਲਪੁਰੀ ਦਾ ਉਹ ਹੈ।
ਅੱਛਾ ਅੱਛਾ, ਸਰਦਾਰ ਜੀ ਆ।
ਨਾਮ ਉਹਨਾਂ ਦਾ, ਨਾਮ ਨਹੀਂ ਚੇਤਾ ਹੈਗਾ। ਉਹਨਾਂ ਨਾਲ ਗੱਲ ਹੋਈ, ਇਹਨੇ ਆਪ
ਹਾਂ।
ਆ ਆ ਦੇਖੀ, ਆ ਦੇਖੀ, ਇਹ ਆ ਆ ਇਹ ਨਾ ਆ- ਆ ਨੱਡੇ ਨੇ ਨਾ, ਨੱਡਾ ਲੱਗ ਗਿਆ ਹੁਣ ਬਹਿਸਣ।
ਕਿਹਾ, ਕਹਿੰਦਾ ਨਹੀਂ ਸਾਡੀ ਕਾਗਜ਼ੀ ਗੱਲ ਹੈ।
ਹੂੰ
ਹਾਂ, ਇਹ ਪੈ ਗਿਆ ਉਹਦੇ, ਕਹਿੰਦਾ ਤੁਸੀਂ ਏਦਾਂ ਕਿੱਦਾਂ ਕਰਨ ਲੱਗ ਪਏ। ਮੈਂ ਕਿਹਾ ਚੱਲ ਯਾਰ ਉੱਥੇ ਬੈਠ ਕੇ ਗੱਲ ਕਰਦੇ ਆ, ਤੁਸੀਂ ਦਫ਼ਤਰ ਆ ਜਾਓ।
ਹੂੰ।
ਠੀਕ ਹੈ। ਦੇਖੀ ਇਹ ਪਿੱਛੇ ਨੂੰ ਲੱਗ ਜਾਣਾ ਇਹਨਾਂ ਨੇ ਦੋਨਾਂ ਨੇ ਲੜਨ।
ਹਾਂ, ਨੱਡਾ ਨਹੀਂ।
ਭਾਜੀ ਖੜੇ ਆ, ਖੜੇ ਭਾਜੀ।
ਹਾਂ ਹਾਂ, ਇੱਧਰ ਖੜੇ ਹੋ ਗਏ।
ਇੰਨੀ ਗੱਲ ਹੋਈ, ਉਹ ਚੱਲ ਗਏ ਗੱਡੀ 'ਚ ਬੈਠ ਕੇ ਦੂਜੇ।
ਹੂੰ।
ਆ ਉਹ ਉਹ ਲੱਗ ਗਏ ਲੜਨ ਲੱਗ ਗਏ ਦੋਨੇ। ਹਾਂ, ਇਹ ਇਹ ਨੱਡਾ ਪੈ ਗਿਆ ਉਹਦੇ ਪਰ ਪਹਿਲਾਂ ਇਹ
ਅੱਛਾ, ਆਏ ਆਏ।
ਹਾਂ ਭਾਜੀ।
ਹਾਂ ਨੱਡਾ ਨਾ, ਹਾਂ, ਫਿਰ ਉਹ ਪੈ ਗਏ, ਫਿਰ ਮੈਂ ਪੈ ਗਿਆ ਵਿੱਚ। ਮੈਂ ਕਿਹਾ ਛੱਡੋ ਯਾਰ। ਉਹ ਉਹ ਕਹਿੰਦੇ ਗੱਡੀ 'ਚ ਪਾਓ ਇਹਨੂੰ, ਗੱਡੀ 'ਚ ਪਾਓ।
ਆ ਹੁਣ।
ਫਿਰ ਮੈਂ ਉਹ ਫੜ ਲਿਆ ਇਹਨਾਂ ਨੂੰ, ਹੋਰ ਕੋਈ ਬੰਦਾ ਹੀ ਨਹੀਂ ਤਾਂ ਇੱਥੇ। ਹਾਂ, ਉਹ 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 ਲੱਗੇ ਖਿੱਚਣ। ਉਹ ਮੋਟਰਸਾਈਕਲ ਡਿੱਗ ਗਿਆ ਇਹਦਾ ਫਿਰ ਥੱਲੇ।
ਅੱਛਾ, ਗੱਡੀ ਸਿੱਟਿਆ ਕਰਦੇ ਉਹਦੇ।
ਹਾਂ, ਗੱਡੀ 'ਚੋਂ ਖਿੱਚਿਆ ਕਰਦੇ। ਮੈਂ ਮੈਂ- ਮੈਂ ਮੈਂ ਇਹਦੀਆਂ ਲੱਤਾਂ, ਮੈਂ ਨੱਢੇ ਦੀਆਂ ਲੱਤਾਂ ਫੜਦੀਆਂ ਉਸ ਟਾਈਮ, ਗੱਡੀ 'ਚ ਜਦ ਪਾਇਆ ਕਰਦੇ ਨਾ, ਮੈਂ ਲੱਤਾਂ ਫੜਦੀਆਂ ਉਹਦੀਆਂ।
ਪਰਚਾ ਆਉਣਾ ਨਾ ਪਰ ਫੋਟੋ ਹੋਣੀ ਹੁਣ। ਹਾਂ।
ਉਹ ਫਿਰ ਉਹਨਾਂ ਨੇ ਆ ਆ ਦੇ, ਫਿਰ ਉਹਨਾਂ ਨੇ ਗੱਡੀ 'ਚੋਂ ਆ ਕੇ ਝਟਕਾ ਵੱਜੇ ਨਾ ਗੱਡੀ ਦਾ, ਫਿਰ ਮੇਰੇ ਹੱਥ ਛੁੱਟ ਗਏ। ਆਰੇ ਮੈਂ ਉਹ ਲੱਤਾਂ ਫੜੀਆਂ ਉਹਦੀਆਂ ਉਹਦੇ।
ਨੰਬਰ ਪਤਾ ਹੈ ਤੁਹਾਨੂੰ ਗੱਡੀ ਦਾ?
ਗੱਡੀ ਨੰਬਰ ਨਹੀਂ ਪੜਿਆ?
ਗੱਡੀ ਦਾ ਨੰਬਰ ਆ ਜਾਣਾ। ਮੈਂ ਤਾਂ ਉਹਨਾਂ ਨਾਲ ਬਹਿਸਿਆ ਕਰਦਾ ਤਾ, ਮੈਂ ਕਿਹਾ ਚੱਲ ਬੰਦੇ ਨੇ ਕਿੰਨੇ ਕੀਤਾ ਹੋਊਗਾ ਨੋਟ।
ਗੱਡੀ ਦਾ ਨੰਬਰ ਪਤਾ ਕਿੱਥੇ ਮਿਲਣਾ ਭਾਜੀ?
ਹੂੰ।
ਇਹ ਮਿਲਣਾ ਤੁਹਾਨੂੰ ਭੈਣੀ ਵਾਲਿਆਂ ਦਾ ਹੋਟਲ ਹੈਗਾ, ਉਹਦੇ ਬਿਲਕੁਲ ਸਾਹਮਣੇ ਕੈਮਰੇ ਲੱਗੇ ਵੇ ਸੜਕ ਦੇ ਵਿੱਚ।
ਆ ਦੇਖ, ਆ ਦੇਖ, ਦੇਖੀ ਉਹ ਉਹ ਮੈਂ ਮੈਂ ਉਹਦੀਆਂ ਲੱਤਾਂ ਫੜੀਆਂ ਵੀਆਂ।
ਹੂੰ।
ਉਹ ਦੇਖ, ਉਹ ਉਹ ਗੱਡੀ ਦਾ ਝਟਕਾ ਮਾਰਿਆ ਉਹਨੇ।
ਉਹਦੇ ਕੱਢ ਕੇ ਲੈ ਗਏ।
ਤਾਕੀ ਵੀ ਨਹੀਂ ਬੰਦ, ਬਾਅਦ ਚ ਕਰੀ ਬੰਦ।
ਫੋਨ ਉਹਨਾਂ ਕੋਲ ਹੈ ਭਾਜੀ ਦਾ?
ਹਾਂ, ਉਹ ਵਿੱਚ ਹੀ ਹੈ ਫੋਨ।
ਤੈਨੂੰ ਯਾਰ ਕਲੀਅਰ ਮਿਲੇ ਜਾਣਾ, ਕੈਮਰੇ ਲੱਗੇ ਮਿਲੇ ਜਾਣੀ ਗੱਡੀ ਦੇ ਇੱਥੇ ਲੱਗੇ ਜਾ।
ਤੇ ਉਹ ਗੱਡੀ ਟਰਨ ਕਰਤੀ।
ਉਹ ਗੱਡੀ ਆ ਮੁੜ ਗਈ ਗੱਡੀ।
ਹਾਂ ਹੋਈ ਆਈ। ਹਾਂਜੀ ਹਾਂਜੀ, ਉਹ ਬੱਸ ਦੀ ਬੈਕ ਸਾਈਡ ਤੋਂ ਗੱਡੀ ਗਈ ਆ ਉਹ।
ਹਾਂ, ਉਹ ਦੇਖ।